ਕਲਸੀੜਾ ਤੇ ਖੜੇ ਆ, ਮੈਂ ਡੀਐਸਪੀ ਨੰਗਲ ਐਸਐਚਓ ਨਾਲ ਖੜੇ ਨੇ। ਇਹ ਜਥਾ ਆਇਆ ਜੀ ਇੱਕ ਵਹੀਕਲਾਂ ਦਾ, ਅੱਗੇ ਇਹਨਾਂ ਦੇ ਨੰਬਰ ਨਹੀਂ ਹੈਗੇ, ਸਿਰ ਤੇ ਹੈਲਮਟ ਨਹੀਂ ਹੈਗੇ, ਆਰਸੀ ਇਹਨਾਂ ਦੇ ਕੋਲ ਨਹੀਂ, ਸਾਈਡ ਗਲਾਸ ਇਹਨਾਂ ਦੇ ਕੋਲ ਨਹੀਂ ਤੇ ਯਾਤਾਯਾਤ ਜਿਹੜੀ ਇੰਨੀ ਹੈ, ਟ੍ਰੈਫਿਕ ਬਹੁਤ ਜ਼ਿਆਦਾ ਆ ਤੇ ਡੇਲੀ ਇੱਥੇ ਐਕਸੀਡੈਂਟ ਹੁੰਦੇ ਨੇ, ਜਵਾਨ ਮੌਤਾਂ ਹੁੰਦੀਆਂ ਤੇ ਡੇਲੀ ਅਸੀਂ ਪ੍ਰਸ਼ਾਸਨ ਦਾ ਵੀ ਰੌਲਾ ਪਾਉਂਦੇ ਆ ਵੀ ਸਪੀਡ ਬ੍ਰੇਕਰ ਲਗਾਏ ਜਾਣ, ਕੈਮਰੇ ਲਗਾਏ ਜਾਣ, ਪਰੰਤੂ ਸਾਡੇ ਬੱਚਿਆਂ ਦਾ ਹਾਲ ਵੇਖੋ। ਨਾਕੇ ਤੇ ਸਾਡੇ ਲੱਗੇ ਨੇ, ਮਾਨਯੋਗ ਡੀਜੀ ਸਰ ਔਰ ਐਸਐਸਪੀ ਸਰ ਜੀ ਦੀਆਂ ਹਦਾਇਤਾਂ ਤੇ ਜਿਹੜਾ ਹੈਗਾ ਮੁਹਿੰਮ ਸਤਰਕ ਜਿਹੜੀ ਆ ਚੱਲ ਰਹੀ ਆ। ਅਨਨੋਨ ਪਰਸਨ ਜਿਹੜੇ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ, ਬਿਨਾਂ ਨੰਬਰ ਵਹੀਕਲ ਜਿਹੜੇ ਉਹ ਚੈੱਕ ਕੀਤੇ ਜਾ ਰਹੇ ਆ ਤੇ ਕਿਸੇ ਕਿਸਮ ਦਾ ਸ਼ਹਿਰ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਔਰ ਜੇ ਕੋਈ ਮਾੜੀ ਚੰਗੀ ਚੀਜ਼ ਸਮੱਗਰੀ ਲੈ ਕੇ ਆਉਂਦਾ, ਉਹਦੀ ਰਿਕਵਰੀ ਕੀਤੀ ਜਾਵੇ। ਪਰੰਤੂ ਆਹ ਹਾਲ ਵੇਖੋ ਬੱਚਿਆਂ ਦਾ। ਆਪਾਂ ਹੁਣ ਇਹਨਾਂ ਤੇ ਕਾਨੂੰਨੀ ਕਾਰਵਾਈ ਕਰ ਲਾਈਵ ਤੁਸੀਂ।
ਠੀਕ।
ਛੋਟੇ ਗੱਡੀ ਅੱਗੇ ਲਵਾਉਣਾ ਕਾਕੇ। ਠੀਕ ਹੈ ਜੀ, ਸ਼ੁਕਰੀਆ।
ਸ਼ਰਮਾ, ਨਯਾਨਗਰ ਪੁਲਿਸ ਚੌਂਕੀ ਦੇ ਪ੍ਰਭਾਰੀ ਸਬ ਇੰਸਪੈਕਟਰ ਸਰਤਾਜ ਸਿੰਘ ਤੇ ਪੂਰੀ ਟੀਮ ਜਿਹੜੀ ਇਹ ਨੰਗਲ ਊਨਾ ਮੁੱਖ ਮਾਰਗ ਤੇ ਨਾਕਾ ਲਗਾਏ ਹੋਏ ਆ। ਤੁਸੀਂ ਦੇਖ ਸਕਦੇ ਹੋ, ਕਾਫੀ ਗਹਿਨਤਾ ਨਾਲ ਜਾਂਚ ਪੜਤਾਲ ਕੀਤੀ।
ਤੁਸੀਂ ਵੇਖ ਸਕਦੇ ਹੋ, ਬਰੀਕੀ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕੀਤੀ ਜਾ ਰਹੀਆਂ ਨੇ ਇਸ ਵਕਤ।
ਠੀਕ।
ਆਪਾਂ ਇੱਧਰ ਕਿੱਧਰ ਆਏ? ਇਧਰੋਂ ਇਧਰੋਂ ਇੰਨਾ ਟਾਈਮ ਹੈਗਾ, ਉਹਨੇ ਤਾਂ ਟਾਈਮ ਹੈਗਾ ਤੇ ਜਾਣ ਦੇ ਨਾ।
ਲਵਪ੍ਰੀਤ, ਉਹਦੀ ਮਸ਼ੀਨ ਲੈ ਚੱਲ ਕੇ
ਸਰਤਾਜ ਬੇਟਾ, ਗੱਡੀ ਬੰਦ ਕਰ ਲੈ।
बारीकी से
ਜਿਹੜਾ ਹੈਗਾ
ਚਲਾਓ ਇਹਦਾ।
जांच कर रहे हैं। लाइव तस्वीरें हैं, बड़ी अपडेट है।
ਮਹੱਲਾ ਕੰਮ ਕੀ ਕਰਦੇ ਹੋ?
ਮਾਰਕੀਟ।
ਮਾਰ ਇਹ ਬਾਈਕ ਕੀ ਹੈ? ਨੰਬਰ ਕਿੱਥੇ ਇਹਦਾ? ਅੱਗੇ ਕਿੱਥੇ ਹੈ?
ਅੱਗੇ ਸਰ ਲੀਕ ਹੁੰਦਾ।
ਹੈਲਮਟ ਆਪ ਦਾ ਹੈਲਮਟ ਗਲਤੀ ਹੈ ਨਾ। ਸਾਈਡ ਗਲਾਸ ਹੈ ਨਹੀਂ, ਨੰਬਰ ਪਲੇਟ ਹੈ ਨਹੀਂ, ਹੈਲਮਟ ਵੀ ਹੈ ਨਹੀਂ, ਆਰਸੀ ਹੈ, ਲਾਇਸੈਂਸ ਹੈ ਨਹੀਂ।
ਲਾਇਸੈਂਸ ਨਹੀਂ, ਲਾਇਸੈਂਸ ਹੈ ਸਰ।
ਬੰਦ ਕਰ, ਚਲਾਨ ਕਰ ਦੋ, ਗੱਡੀ ਬੰਦ ਕਰ, ਚਲਾਨ। ਅਗਲਾ ਬੇਟਾ ਆ ਜੇ। ਇਹ ਕੌਣ ਚਲਾ ਰਿਹਾ ਬੇਟਾ? ਤੁਸੀਂ ਆਓ।
ਛੋਟੇ
ਇਹਦੀ ਅੱਗੇ ਪਲੇਟ ਹੈ? ਕਿੱਥੇ ਹੈ? ਹੈਗੀ ਕਿ ਨਹੀਂ?
ਨਹੀਂ ਹੈ।
ਹੈਲਮਟ ਪਲੇਟ ਹੈਗੀ ਹੈ? ਹੈਲਮਟ ਪਲੇਟ ਇੱਦੀ ਹੁੰਦੀ ਕਿ ਵੱਡੀ ਹੁੰਦੀ ਹੈ?
ਹਾਂਜੀ, ਫਰੰਟ ਦੀ ਇੰਨੀ ਹੁੰਦੀ।
ਤੇ ਇਹਦੇ ਸ਼ੀਸ਼ੇ ਕਿੱਥੇ ਆ?
ਹਾਂ, ਠੀਕ ਹੈ ਜੀ,
ਹੈ ਤੁਸੀਂ ਚਲਾ ਰਹੇ ਹੋ ਨਾ?
ਹਾਂਜੀ।
ਆ ਜਾਓ ਬੇਟਾ, ਪਿਆਰ ਨਾਲ ਗੱਲ ਕਰਨ ਡਿਆ। ਇੱਧਰ ਆ ਜਾਓ, ਇੱਧਰ ਆ ਜਾਓ।
ਕਰ ਲੈਂਦੇ ਹਾਂ।
ਸ਼ੀਸ਼ੇ ਦੇ ਸਾਈਡ ਗਲਾਸ ਹੈਗੇ ਆ ਯਾਰ? ਹੁਣ ਲੱਗੇ ਆ। ਹੈਲਮਟ ਹੈਗਾ? ਚੱਲ ਇੱਧਰ ਆ ਜਾ। ਸਰਤਾਜ ਜੀ, ਚਲਾਨ ਕਰ ਦਿਓ।
ਇਹਨਾਂ ਦਾ ਕਰ ਦਿਓ ਚੌਥਾ।
ਹਾਂ ਦੇ ਦੇ।
ਕੋਈ ਨਹੀਂ, ਲਾਇਸੈਂਸ ਦਿਖਾਓ। ਅੱਧੀ ਰਾਤ ਦੇ ਕਰੀਬ ਸਮਾਂ ਹੋ ਚੁੱਕਿਆ ਹੈ। ਤੁਸੀਂ ਕਿੱਥੋਂ ਆਏ ਭਾਈ ਸਾਹਿਬ? ਹੈ
ਫਿਲਮ ਦੇਖ ਕੇ ਆ ਰਹੇ ਸਰ, ਮੂਵੀ ਦੇਖ ਕੇ ਆਏ। ਫਿਲਮ ਦੇਖ ਕੇ ਉਹਨਾਂ
ਕਿੱਥੋਂ ਜਾਣਾ ਕਿੱਥੇ ਆਪਾਂ?
ਹਾਂਜੀ।
ਡਾਕੂਮੈਂਟ।
ਫੋਨ ਦੇਖ। Hello sir.
ਇਹ ਸਾਡਾ
ਔਰ ਰੁਕਣੀ ਗੱਡੀ ਹੈ।
ਫੋਟੋਗ੍ਰਾਫੀ ਕਰਦੇ ਕਿ ਉਦਾਂ ਤੇਰਾ ਕੋਈ ਲਿੰਕ ਲੁੰਕ ਹੈ, ਕੋਈ ਪ੍ਰੋਡਕਸ਼ਨ ਵੈਡਿੰਗ ਲਾਈਨ ਦਾ ਹੀ ਵਿਆਹਾਂ ਦਾ ਹੀ।
ਇੰਟਰਸਟੇਟ ਨਾਕਾ
ਪਿੱਛੇ ਸਾਈਡ।
ਓਹੋ।
ਸੋ ਅੱਜ ਜਿਹੜਾ ਵਿਸ਼ੇਸ਼ ਨਾਕਾ ਚੱਲ ਰਿਹਾ ਕੋਈ?
ਬਿਲਕੁਲ ਸਰ, ਜਿਹੜਾ ਸਤਰਕ ਮੁਹਿੰਮ ਦੇ ਤਹਿਤ ਆਪਣਾ ਇਹ ਕਲਸੇੜਾ ਜਿਹੜਾ ਹੈਗਾ ਬੈਰੀਅਰ, ਉੱਥੇ ਨਾਕਾ ਊਨਾ ਨੰਗਲ ਊਨਾ ਰੋਡ ਤੇ ਲਗਾਇਆ ਹੋਇਆ ਨੰਗਲ ਪੁਲਿਸ ਵੱਲੋਂ। ਨਿਆ ਨੰਗਲ ਇੰਚਾਰਜ ਔਰ ਐਸਐਚਓ ਨੰਗਲ ਇੰਸਪੈਕਟਰ ਸਾਹਿਬ ਰੋਹਿਤ ਸ਼ਰਮਾ ਜੀ ਖੜੇ ਨੇ ਨਾਲ, ਔਰ ਇਹ 10 ਤੋਂ 4 ਜਿਹੜੀ ਆ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਰ ਰੂਪਨਗਰ ਜੀ ਦੀਆਂ ਹਦਾਇਤਾਂ ਤੇ ਲਗਾਇਆ ਗਿਆ ਨਾਕਾ, ਔਰ ਹੋਰ ਵੀ ਸੀਨੀਅਰ ਅਫੀਸਰ ਜਿਹੜੇ ਨੇ ਏਰੀਏ 'ਚ ਨੇ, ਬਾਹਰ ਨੇ। ਇਹਦੇ ਤਹਿਤ ਬਿਨਾਂ ਨੰਬਰੀ ਵਹੀਕਲ ਔਰ ਜਿਹੜੇ ਹੋਰ ਆਪਣਾ ਜਿਹੜੇ ਵਹੀਕਲ ਨੇ ਤੇ ਸ਼ੱਕੀ ਵਿਅਕਤੀ ਜਿਹੜੇ ਆ ਰਹੇ ਨੇ, ਉਹਨਾਂ ਦੀ ਆਪਾਂ ਚੈਕਿੰਗ ਕਰ ਰਹੇ ਹਾਂ ਤੇ ਜਿਹੜੀ ਪਾਇਸ ਐਪ ਆ ਉਹਨਾਂ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ, ਔਰ ਜੋ ਵੀ ਕੋਈ ਸ਼ੱਕੀ ਬੰਦਾ ਜਾਂ ਕੋਈ ਸ਼ੱਕੀ ਚੀਜ਼ ਜਿਹੜੀ ਸਮੱਗਰੀ ਕੋਈ ਆਉਂਦੀ ਆ, ਉਹ ਪ੍ਰੋਪਰ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ ਤਾਂ ਕਿ ਪੰਜਾਬ ਔਰ ਨੰਗਲ ਜਿਹੜਾ ਸਾਡਾ ਬਿਲਕੁਲ ਸ਼ਾਂਤੀਪੂਰਨ ਰਹਿ ਸਕੇ।
ਤੇ ਸਰ, ਜਿਹੜੇ ਹਿਮਾਚਲ ਤੋਂ ਆ ਰਹੀਆਂ ਗੱਡੀਆਂ ਨਿਸ਼ਾਨੇ ਤੇ ਉਹ ਹੈ ਖਾਸ ਕਰਕੇ?
ਨਹੀਂ, ਇਹ ਨਹੀਂ ਕਹਿ ਸਕਦੇ ਜੀ ਆਪਾਂ ਵੀ ਹਿਮਾਚਲ ਦੀਆਂ ਗੱਡੀਆਂ ਤੇ ਨਿਸ਼ਾਨਾ ਆ। ਇਹ ਕਿਸੇ ਤੇ ਵੀ, ਹਰੇਕ ਤੇ ਆਪਾਂ ਨਜ਼ਰ ਰੱਖ ਰਹੇ ਹਾਂ ਸਤਰਕ ਮੁਹਿੰਮ ਦੇ ਤਹਿਤ ਵੀ ਕੋਈ ਵੀ ਸ਼ੱਕੀ ਗੱਡੀ ਜਾਂ ਸ਼ੱਕੀ ਵਿਅਕਤੀ ਐਂਟਰ ਕਰਦਾ, ਉਹਨੂੰ ਚੈੱਕ ਕੀਤਾ ਜਾਵੇ ਤੇ ਕਿਸੇ ਕਿਸਮ ਦੀ ਜੇ ਕਿਸੇ ਦੀ ਭੈੜੀ ਜਿਹੜੀ ਮਨਸ਼ਾ ਉਹਦੀ, ਉਹਨੂੰ ਰੋਕ ਕੇ ਚੈੱਕ ਕਰਕੇ ਰਿਕਵਰੀ ਕੀਤੀ ਜਾ ਸਕੇ, ਕਾਰਵਾਈ ਕੀਤੀ।
ਤੇ ਸਰ, ਜਿਹੜੇ ਆਹ ਚਾਰ ਮੋਟਰਸਾਈਕਲ ਹੈ, ਇਹ ਬੰਦ ਕੀਤੇ ਜਾ ਰਹੇ?
ਹਾਂਜੀ, ਇਹ ਤੁਹਾਡੇ ਸਾਹਮਣੇ ਨੇ ਜੀ, ਆਪਣਾ ਚਾਰ ਪੰਜ ਮੋਟਰਸਾਈਕਲ ਰੋਕੇ ਨੇ, ਮੁੰਡੇ ਨੌਜਵਾਨ ਨੇ, ਸਿਰ ਤੋਂ ਨੰਗੇ ਨੇ, ਇਹਨਾਂ ਦੇ ਕੋਲ ਕੋਈ ਕਾਗਜ਼ ਨਹੀਂਗਾ, ਸਾਈਡ ਗਲਾਸ ਹੈ ਨਹੀਂ, ਹੈਲਮਟ ਹੈ ਨਹੀਂ ਤੇ ਹੋਰ ਕੀ ਕੀ ਹੈ ਨਹੀਂ, ਅੱਗੇ ਨੰਬਰ ਪਲੇਟਾਂ ਹੈ ਨਹੀਂ, ਤੁਹਾਡੇ ਸਾਹਮਣੇ ਨੇ। ਉਹਨਾਂ ਨੂੰ ਕੋਈ ਜਵਾਬ ਆ ਨਹੀਂ ਰਿਹਾ ਤੇ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਵੀ ਜਿਹੜਾ ਹਾਈਵੇ ਬਹੁਤ ਫਾਸਟ ਆ ਤੇ ਉਹਦਾ ਕਰਕੇ ਇਹਨਾਂ ਨੂੰ ਇਸ ਚੀਜ਼ ਤੋਂ ਜਾਗਰੂਕ ਵੀ ਕੀਤਾ ਗਿਆ, ਕਾਨੂੰਨ ਅਨੁਸਾਰ ਕਾਰਵਾਈ ਵੀ ਕਰਾਂਗੇ, ਕਿਉਂਕਿ ਜਿਹੜੀ ਮਨੁੱਖੀ ਜਾਨ ਆ ਬਹੁਤ ਬੇਸ਼ਕੀਮਤੀ ਆ, ਵੀ ਕੋਈ ਨੁਕਸਾਨ ਨਾ ਹੋ ਸਕੇ।
ਸਰ, ਇਹ ਨਾਕਾ ਇਸੇ ਤਰ੍ਹਾਂ ਜਾਰੀ ਰਹੇਗਾ ਕੱਲ੍ਹ ਵੀ ਕਿ ਅੱਜ ਦਾ ਹੀ?
ਨਹੀਂ, ਅੱਜ ਦਾ ਨਹੀਂ ਜੀ, ਇਹ ਲੱਗਦਾ ਰਹਿੰਦਾ ਜੋ ਜੋ ਹੁਕੂਮਤ ਤੋਂ ਆਉਂਦੇ ਨੇ ਨਵੇਂ ਨਵੇਂ ਤੇ ਵੱਖ-ਵੱਖ ਪ੍ਰੋਗਰਾਮਾਂ ਦੇ ਨਵੇਂ-ਨਵੇਂ ਜਿਹੜੇ ਪ੍ਰੋਗਰਾਮ ਜਾਰੀ ਹੁੰਦੇ ਨੇ, ਉਹਨਾਂ ਨੇ ਅਨੁਸਾਰ ਉਹਨਾਂ ਦੀ ਪੂਰਤੀ ਕੀਤੀ। ਠੀਕ ਹੈ ਜੀ, ਕੋਈ ਇਸ ਵੇਲੇ ਜਿਹੜਾ ਟ੍ਰੈਫਿਕ ਜਿਹੜੇ ਹੈਗੇ ਨੇ ਲਾ, ਉਹਨਾਂ ਦੀ ਪਾਲਣਾ ਕੀਤੀ ਜਾਵੇ ਤੇ ਕਾਗਜ਼ ਪੱਤਰ ਜਿਹੜੇ ਹੈਗੇ ਨੇ ਪ੍ਰੋਪਰ ਹੋਣ ਨਾ ਹੋਣ, ਕੋਈ ਚੱਲ ਜਾਏਗਾ, ਟੈਲੀਫੋਨ 'ਚ ਚੈੱਕ ਕਰ ਲਾਂਗੇ। ਹੈਲਮਟ ਜਿਹੜੇ ਨੇ ਉਹ ਹੋਣ, ਗੱਡੀ ਨੂੰ ਨੰਬਰ ਲੱਗਾ ਹੋਵੇ। Thank you.
ਅੱਜ ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਐਸਐਸਪੀ ਰੋਪੜ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਇੱਕ ਵਿਸ਼ੇਸ਼ ਜਿਹੜੀ ਹੈਗੀ ਹੈ ਨਾਈਟ ਡੋਮੀਨੇਸ਼ਨ ਤਹਿਤ ਰਾਤ ਆਪਾਂ ਨਾਕਾ ਲਾਇਆ ਜੀ, ਜਿਸ ਤਹਿਤ ਆਪਾਂ ਜਿਹੜੇ ਵੀ ਸ਼ੱਕੀ ਵਾਹਨ ਦੂਜੀ ਸਟੇਟ ਤੋਂ ਆ ਰਹੇ ਹੈ, ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ। ਦੇਖੋ ਜੀ, ਇਹ ਨਾਕਾ ਅਰਲੀ ਮਾਰਨਿੰਗ ਤੱਕ ਚੱਲੇਗਾ ਜੀ।
ਠੀਕ ਹੈ ਜੀ। ਇਹਦੇ ਵਿੱਚ ਕਿਹੜੇ ਕਿਹੜੇ ਸਹਿਯੋਗ ਲੈ ਰਹੇ ਜੀ, ਕਿਹੜੀ ਸਟੇਟ?
ਇਹ ਜਿਹੜਾ ਆਪਾਂ ਨੇਬਰ ਸਟੇਟ ਹੈਗੀ ਹੈ ਜੀ, ਸਾਡੇ ਨਾਲ ਤਾਂ ਹਿਮਾਚਲ ਪ੍ਰਦੇਸ਼ ਸਟੇਟ ਲੱਗਦੀ ਹੈ ਜੀ, ਉਧਰੋਂ ਵੀ ਜਿਹੜੇ ਵਹੀਕਲ ਆ ਰਹੇ ਹੈ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ।
ਅੱਛਾ ਜੀ।